ਜੀ ਪ੍ਰਧਾਨ ਜੀ, ਦਿਵਾਲੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ, ਸਰਪੰਚ ਪਿੰਡ ਖਹਿਰਾ ਕੋਟਲੀ, ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਤਿਉਹਾਰ ਜਿਹੜਾ ਹਰ ਘਰ ਵਾਸਤੇ ਖੁਸ਼ੀਆਂ ਲੈ ਕੇ ਆਵੇ। ਸੋ ਮੈਂ ਅਪੀਲ ਕਰਦਾ ਹਾਂ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ, ਜਿਹੜਾ ਦੀਵਾਲੀ ਦੇ ਮੌਕੇ ਅਸੀਂ ਪਟਾਕੇ ਚਲਾਉਂਦੇ ਹਾਂ, ਉਹ ਨਾ ਚਲਾਏ ਜਾਣ। ਉਹਦੇ ਨਾਲ ਜਿਹੜਾ ਹੈ ਕਿ ਵਾਤਾਵਰਨ ਖਰਾਬ ਹੁੰਦਾ ਹੈ ਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਆਪਾਂ ਪਟਾਕੇ ਜਿਹੜੇ ਆ, ਸੁਪਰੀਮ ਕੋਰਟ ਦਾ ਵੀ ਆਰਡਰ ਆ ਕਰਤਾ ਵਾ ਉਹਨਾਂ ਨੇ ਵੀ ਪਟਾਕੇ ਨਾ ਚਲਾਓ ਤੇ ਦੇਸ਼ ਨੂੰ ਗ੍ਰੀਨ ਰੱਖੋ, ਤੇ ਬੇਨਤੀ ਹੈ ਕਿ ਸਾਰੇ ਪਟਾਕੇ ਨਾ ਚਲਾਓ। ਸੋ ਨਾਲ ਹੀ ਮੈਂ ਨੌਜਵਾਨਾਂ ਨੂੰ ਵੀ ਅਗਾੜੀ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੀ ਮਾੜੀ ਸੰਗਤ ਆ, ਨਸ਼ੇ ਵਗੈਰਾ ਤਿਆਗ ਕੇ ਤੇ ਗੁਰੂ ਵਾਲੇ ਬਣੋ ਤੇ ਚੰਗੇ ਕੰਮ ਕਰੋ ਤੇ ਆਪਣਾ ਪਿੰਡ ਦਾ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ। ਸੋ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਦਿਨ ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਰਿਹਾਅ ਕਰਾ ਕੇ ਤੇ ਦਰਬਾਰ ਸਾਹਿਬ ਪਹੁੰਚੇ ਸੀ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਉੱਥੇ ਦੀਪਮਾਲਾ ਕੀਤੀ ਗਈ ਸੀ। ਇਸ ਕਰਕੇ ਸਾਡੇ ਸਭ ਸਾਰਿਆਂ ਦਾ ਸਾਂਝਾ, ਹਿੰਦੂਆਂ ਦਾ ਤੇ ਸਿੱਖਾਂ ਦਾ ਸਾਂਝਾ ਤਿਉਹਾਰ ਹੈ ਤੇ ਸਾਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਮੈਂ ਦੁਬਾਰਾ ਸਮੁੱਚੀ ਪਿੰਡ ਖਹਿਰਾ ਕੋਟਲੀ ਦੀ ਪੰਚਾਇਤ ਵੱਲੋਂ ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सदगुरु टूर एंड ट्रैवल, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक, अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।